ਅੱਜ ਦੀ ਵੀਡੀਓ ਵਿੱਚ ਬਈ ਅੱਠ ਗਾਵਾਂ ਦੀ ਵੀਡੀਓ ਬਣਾਈ ਆ, ਅੱਠ ਹੀ ਬਈ ਤਾਜ਼ੀਆਂ ਸੂਈਆਂ, ਫੁੱਲ ਬਰੀਡ ਆ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਜਿਹੜਾ ਭਦੌੜ ਸੈਣਾ ਭਾਈ ਰੂਪਾ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲਿਓ ਜੀ।
ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਹੂੰ ਕਿਹੜਾ ਸੂਆ ਸੂਈ ਆ ਭਰਾ ਇਹ?
ਪਹਿਲਾ ਸੂਆ ਵੱਛੀ ਸੂਈ ਆ ਡਾਕਟਰ।
ਕਦੋਂ ਸੂਈ ਆ ਵੀਰੇ?
ਇਹਨੂੰ ਡਾਕਟਰ ਦੂਜਾ ਦਿਨ ਆਇਆ ਸੂਈ ਨੂੰ।
ਬੱਚਾ ਕੀ ਦੇਤਾ ਇਹਨੇ?
ਵੱਛੀ ਮਗਰ ਆ ਡਾਕਟਰ।
ਬੱਚੀ ਬੜੀ ਚੰਗੀ ਹੈ ਯਾਰ ਹਨਾ। ਬੱਚਾ ਵੀ ਬੱਚੀ ਨੂੰ ਜਨਮ ਦਿੱਤਾ।
ਬਾਕੀ ਡਾਕਟਰ
ਕੁਆਲਿਟੀ ਚੈੱਕ ਕਰ ਲਓ, ਬੈਡ ਵੀ ਬਹੁਤ ਚੰਗੀ ਆ, ਬੱਚੀ ਵੀ ਬਹੁਤ ਚੰਗੀ ਆ।
ਦੋਨੇ ਡਾਕਟਰ ਚੀਜ਼ਾਂ ਇੱਕ ਦੂਜੀ ਤੋਂ ਵੱਧ ਕੇ ਆ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਹਾਂ ਬਈ।
ਦੋ ਨੰਬਰ ਤੇ ਵੀ ਜਰਸੀ ਆ ਗਈ।
ਇਹ ਵੀ ਜਰਸੀ ਆ ਡਾਕਟਰ।
ਇਹ ਕਿਹੜਾ ਸੂਆ ਸੂਈ ਆ?
ਇਹ ਵੀ ਪਹਿਲਾ ਸੂਆ ਸੂਈ ਹੈਗੀ।
ਬੱਚਾ ਇਹਨੇ ਬੱਚੀ ਦੇਤੀ?
ਇਹਦੇ ਮਗਰ ਵੀ ਵੱਛੀ ਆ ਡਾਕਟਰ।
ਲੇਵਾ ਦੇਖ ਹੁਣ ਫਿਟਿੰਗ ਵਾਲਾ ਪੂਰਾ ਇੱਕ ਨੰਬਰ ਲੇਵਾ ਬਾਈ, ਕਿਆ ਬਾਤ ਆ।
ਬਾਕੀ ਲੇਵਾ ਦੇ ਡਾਕਟਰ।
ਮੁੱਲ ਵੀਰੇ ਜਾਇਜ਼ ਹੋਣਗੇ?
ਮੁੱਲ ਡਾਕਟਰ ਜਮਾ ਜਾਇਜ਼ ਹੋਣਗੇ, ਮੁੱਲ ਤਾਂ ਬਾਹਲੇ ਕਰਨੇ ਨਹੀਂਗੇ।
ਠੀਕ ਆ ਬਾਈ, ਖਿੱਚ ਕੇ ਮੁੱਲ ਰੱਖਾਂਗੇ।
ਹਾਂ,
ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ, ਜਮਾ ਜਾਇਜ਼ ਮੁੱਲ ਹੋਊਗਾ।
ਬਾਕੀ ਡਾਕਟਰ ਫੇਸ ਫੂਸ ਕਲਰ ਪ੍ਰਿੰਟ ਇਹਦਾ ਵੀ ਚੈੱਕ ਕਰਾ ਦੇ ਵੱਛੀ ਦਾ।
ਹੂੰ ਠੀਕ ਆ। ਤੇ ਆਹ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ ਤੇ ਮੰਨ ਕੇ ਚੱਲ ਲੇਵਾ ਲੂਵਾ ਇਹਦਾ ਵੀ ਚੈੱਕ ਕਰਾ ਦੇ।
ਠੀਕ ਆ। ਹੂੰ ਕਿਆ ਬਾਤ ਆ ਬਈ, ਲੇਵਾ ਲੂਵਾ ਬੜਾ ਚੰਗਾ ਹਨਾ ਕਰਮ ਵਾਲੀ ਦਾ, ਕਿਆ ਬਾਤ ਆ। ਮੁੱਲ ਜਾਇਜ਼ ਹੋਊ ਹਨਾ।
ਮੁੱਲ ਡਾਕਟਰ ਜਮਾ ਜਾਇਜ਼।
ਅੱਗੇ ਆ ਗਈ ਚਾਰ ਨੰਬਰ, ਕਿਹੜਾ ਸੂਆ ਜੀ?
ਇਹ ਵੀ ਡਾਕਟਰ ਦੂਜਾ ਸੂਆ ਗਈ, ਵੱਛਾ ਦਿੱਤਾ ਡਾਕਟਰ।
ਬੱਚਾ ਇਹਨੇ ਕੀ ਦੇਤਾ? ਬੱਚਾ ਦੇਤਾ ਬਾਈ। ਠੰਡੀ ਕਿੰਨੀ ਕਾ ਇਹ?
ਠੰਡੀ ਸੀਲ ਦਾ ਡਾਕਟਰ ਇੰਨੀ ਕੁ ਹੈਗੀ, ਸਿੱਧੇ ਪਾਸੇ ਤੇ ਚਵਾਈ ਇਹਨੇ ਕਰਾਉਣੀ ਕਰਾਉਣੀ, ਪੁੱਠੇ ਪਾਸੇ ਦੀ ਬਹਿ ਜਾ ਭਾਵੇਂ।
ਹੂੰ
ਲੈ ਲੈ ਜਮੇ ਨੀ ਕੁਛ ਕਹਿਣਾ ਡਾਕਟਰ।
ਠੀਕ ਆ ਬਾਈ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਲੈ
ਕਿਆ ਬਾਤ ਆ, ਬੜਾ ਚੰਗਾ ਲੇਵਾ ਲੂਵਾ ਹਨਾ, ਠੰਡੀ ਫੁੱਲ ਆ ਬਾਈ।
ਹਾਂ ਵੀ। ਬਾਕੀ ਡਾਕਟਰ ਫੁੱਲ ਵੀਡੀਓ 'ਚ ਧਾਰਾਂ ਵੀ ਮਾਰ ਕੇ ਦਿਖਾਏਂਗੇ ਆਪਾਂ।
ਹੂੰ ਪੰਜ ਨੰਬਰ ਕਿਹੜਾ ਸੂਆ ਸੂਈ ਹੈ?
ਇਹ ਵੀ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ, ਵੱਛੀ ਮੰਗ ਰਿਹਾ ਇਹਦੇ ਵੀ।
ਬੱਚਾ ਬੱਚੀ ਦੇਤੀ ਨੇ। ਕਿਆ ਬਾਤ ਆ।
ਬਾਕੀ ਲੇਵਾ ਲੂਵਾ ਦਿਖਾ ਦੇ।
ਹੂੰ ਅੱਗੇ ਆ ਗਈ ਛੇ ਨੰਬਰ, ਕਿਹੜਾ ਸੂਆ?
ਇਹ ਵੀ ਡਾਕਟਰ ਇਹ ਤੀਜਾ ਸੂਆ ਸੂਈ ਹੈਗੀ, ਬੱਚਾ ਇਹਦੇ ਮਗਰ ਵੀ ਵੱਛੀ ਹੈਗੀ।
ਬੱਚਾ ਹੀ ਨਹੀਂ ਬੱਚੀ। ਕਿਆ ਬਾਤ ਆ ਬਾਈ। ਤੇ ਆਹ ਬੈੜਾਂ ਸੇਲ ਹੋ ਗਈਆਂ ਨਾ ਬਾਈ?
ਇਹ ਸੇਲ ਹੋ ਗਿਆ ਡਾਕਟਰ।
ਠੀਕ ਆ ਬਾਈ। ਹੂੰ।